ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਆਪਾਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਹੁਣ ਤੁਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਨੰਬਰ ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ। ਨੰਬਰ ਹੈ ਜੀ ਆਪਣਾ 7814038764। ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਚਾਹੇ ਤੁਹਾਡੇ ਕੋਲੇ ਕੁਝ ਵੀ ਹੈ ਵੇਚਣ ਵਾਸਤੇ, ਕੋਠੀ, ਘਰ, ਮਕਾਨ, ਥਾਰ, ਕੋਈ ਗੱਡੀ, ਮੋਟਰਸਾਈਕਲ, ਬੁਲਟ, ਕੁਝ ਵੀ ਹੈ ਚਾਹੇ। ਹੁਣ ਜ਼ਿਆਦਾ ਟਾਈਮ ਆਪਾਂ ਖਰਾਬ ਕਰਦੇ ਨਹੀਂ। ਪਹਿਲੀ ਗੱਡੀ ਤੁਸੀਂ ਦੇਖੋ, 2009 ਮਾਡਲ ਸਵਿਫਟ VDI ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਗੱਡੀ ਦੇਖੋ, ਸੈਕਿੰਡ ਓਨਰ ਹੈ। ਗੱਡੀ ਦਾ ਰੰਗ A to Z ਸਾਰੇ ਪਾਸੋਂ ਬਹੁਤ ਚੰਗਾ ਪਿਆ ਹੈਗਾ। ਪੰਜਾਬ ਨੰਬਰ ਹੈ। ਨੰਬਰ ਪਲੇਟ ਆਪਾਂ ਨੂੰ ਸਰਕਾਰੀ ਨਹੀਂ ਮਿਲਣੀਆਂ, ਨੋਰਮਲ ਲੱਗੀਆਂ ਹੋਈਆਂ। ਗੱਡੀ ਦੇ ਆਪਾਂ ਅੰਦਰੋਂ ਗੱਲ ਕਰੀਏ, LCD ਲੱਗੀ ਹੋਈ ਆ, ਟੌਪ ਦੇ ਵਧੀਆ ਕੁਆਲਿਟੀ ਦੇ ਸੀਟ ਕਵਰ ਆਪਾਂ ਨੂੰ ਚੜ੍ਹੇ ਚੜ੍ਹਾਏ ਮਿਲ ਜਾਣਗੇ। ਗੱਡੀ 'ਚ ਕੋਈ ਕਮੀ ਨਹੀਂ, ਵਧੀਆ ਚੱਲਦੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ। ਜੇ ਆਪਾਂ ਰੇਟ ਦੀ ਗੱਲ ਕਰੀਏ, 1,95,000 ਰੁਪਿਆ ਮਾਲਕ ਨੇ ਰੇਟ ਕਿਹਾ ਹੈਗਾ। ਸੰਗਰੂਰ ਗੱਡੀ ਖੜੀ ਆ, ਜਾ ਕੇ ਕਿਸੇ ਨੇ ਦੇਖਣੇ ਸੰਗਰੂਰ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਰੇਟ ਦੇ ਵਿੱਚ ਘਾਟਾ ਵਾਧਾ ਜ਼ਰੂਰ ਕੀਤਾ ਜਾਊਗਾ, ਮਾਣ ਤਾਨ ਪੂਰਾ ਜੱਚ ਕੇ ਕੀਤਾ ਜਾਊਗਾ। ਗੱਡੀ ਖੜੀ ਹੈ Sangrur, second owner, 9 model, number ਬਾਈ ਦਾ ਜਿਨ੍ਹਾਂ ਦੀ ਗੱਡੀ ਆ 9872229683। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ। ਨੰਬਰ 2 ਤੇ ਗੱਡੀ ਤੁਸੀਂ ਦੇਖੋ ਕਰੋਲਾ। ਕਰੋਲਾ ਗੱਡੀ ਟੋਯੋਟਾ ਦੀ ਆਪਾਂ ਲੈ ਕੇ ਪਹੁੰਚੇ ਹਾਂ। ਜੇ ਆਪਾਂ ਮਾਡਲ ਦੀ ਗੱਲ ਕਰੀਏ, ਮਾਡਲ ਆਪਾਂ ਨੂੰ 2005 ਮਿਲੂਗਾ, 2026 ਤੱਕ ਆਪਾਂ ਨੂੰ ਪਾਸਿੰਗ ਰੀਨਿਊ ਮਿਲ ਜੂਗੀ। ਜਿਹੜੀ RC ਹੈ ਉਹ ਆਪਾਂ ਨੂੰ ਚਿੱਪ ਵਾਲੀ ਮਿਲ ਜੂਗੀ। ਤੇ ਗੱਡੀ ਪੰਜਾਬ ਨੰਬਰ ਹੈ ਜੀ। ਗੱਡੀ ਚਿੱਟੇ ਰੰਗ ਦੀ ਆ, ਟਾਇਰਾਂ ਦੀ ਹਾਲਤ ਆਪਾਂ ਨੂੰ ਬਹੁਤ ਚੰਗੀ ਮਿਲ ਜੂਗੀ। ਗੱਡੀ ਦੀ ਕੰਡੀਸ਼ਨ ਆਲ ਓਕੇ ਮਿਲੂਗੀ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਵਧੀਆ ਮਾਲਕ ਨੇ ਰੱਖੀ ਹੋਈ ਆ। ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਆਪਾਂ ਨੂੰ ਵਧੀਆ ਟੌਪ ਕੁਆਲਿਟੀ ਦੇ ਮਿਲ ਜਾਣਗੇ। ਤੇ ਇਹਨਾਂ ਦਾ ਏਰੀਆ ਬਰਨਾਲਾ ਜੀ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। CNG on paper ਹੈ ਤੇ ਏਸੀ ਹੀਟਰ ਵਰਕਿੰਗ 'ਚ ਹੈ, ਨਵੀਂ ਬੈਟਰੀ ਹੈ ਜੀ, ਸਾਰਾ ਕੁਝ ਆਲ ਓਕੇ ਹੈ। ਜਾ ਕੇ ਕਿਸੇ ਨੇ ਦੇਖਣੀ ਹੈ, ਬਰਨਾਲੇ ਜਾ ਕੇ ਦੇਖ ਸਕਦੇ ਹੋ। ਬਰਨਾਲੇ ਦੀ ਲਾਗੇ ਇਹਨਾਂ ਦਾ ਪਿੰਡ ਹੈ, ਘਰੇ ਖੜੀ ਹੈ, ਘਰ ਦੀ ਗੱਡੀ ਹੈ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਵੀ ਰੱਖਿਆ, ਤੁਸੀਂ ਨੋਟ ਕਰ ਸਕਦੇ ਹੋ, 9501266131। ਇਸੇ ਨੰਬਰ ਤੇ ਗੱਲ ਕਰਕੇ ਕੋਈ ਜਾਣਕਾਰੀ ਲੈਣੀ ਹੈ ਲਓ ਤੇ ਖਰੀਦੋ ਜੀ। ਤੇ ਆਪਣੇ ਚੈਨਲ ਦਾ WhatsApp number ਵੀ ਲਾਜ਼ਮੀ ਨੋਟ ਕਰ ਲਿਆ ਕਰੋ, ਨੀਚੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ ਕੁਝ ਵੀ ਵੇਚਣ ਵਾਸਤੇ ਭੇਜੋ ਆਪਣੇ ਕੋਲੇ, ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਆ ਕਰੋ।
ਹੁਣ ਆਪਾਂ ਗੱਲ ਕਰਾਂਗੇ ਤੀਜੀ ਗੱਡੀ ਦੀ। ਆਪਣੇ ਕੋਲੇ ਸਵਿਫਟ ਡਿਜ਼ਾਇਰ ਮਾਲਕ ਨੇ ਭੇਜੀ ਆ ਸੇਲ ਵਾਸਤੇ। ਜੇ ਮਾਡਲ ਦੀ ਗੱਲ ਕਰੀਏ, 2009 ਮਾਡਲ ਆਪਾਂ ਨੂੰ ਗੱਡੀ ਮਿਲੂਗੀ। 8 ਕੁ ਮਹੀਨੇ ਤੱਕ, ਮਤਲਬ ਕਿ 8ਵੇਂ ਮਹੀਨੇ ਤੱਕ ਪਾਸਿੰਗ ਗੱਡੀ ਦੀ ਪਈ ਹੈ। 1.25 ਮਾਲਕ ਨੇ ਡਿਮਾਂਡ ਲਾ ਕੇ ਭੇਜੀ ਆ। ਮੁੱਲਾਂਪੁਰ ਦਾਖਾ ਮਾਲਕ ਦਾ ਏਰੀਆ ਗਾ। ਤੇ ਗੱਡੀ ਦੀ ਹਾਲਤ ਤੁਸੀਂ ਦੇਖੋ, ਨੰਬਰ ਹਰਿਆਣਾ ਜੀ, ਨੰਬਰ ਸਰਕਾਰੀ ਆ, ਮਤਲਬ ਕਿ ਸਰਕਾਰੀ ਨੰਬਰ ਪਲੇਟ ਆਪਾਂ ਨੂੰ ਨਹੀਂ ਮਿਲਣੀਆਂ। ਤੇ ਕਿਸੇ ਨੇ ਜਾ ਕੇ ਦੇਖਣੀ, ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਅੰਦਰੋਂ ਗੱਲ ਕਰੀਏ ਜੀ, ਤਾਂ ਤੁਹਾਨੂੰ ਮੈਂ ਦੱਸ ਦਿੰਦਾ, ਅੰਦਰ LCD ਲੱਗੀ ਹੋਈ ਹੈ ਤੇ ਵਧੀਆ ਸੀਟ ਕਵਰ ਚੜ੍ਹੇ ਹੋਏ ਨੇ, ਟਾਇਰਾਂ ਦੇ ਵਿੱਚ ਅਲਾਈ ਲੱਗੀ ਹੋਈ ਹੈ ਤੇ ਟਾਇਰਾਂ ਦੀ ਕੰਡੀਸ਼ਨ ਵਧੀਆ ਹੈ। ਬਾਕੀ ਸਾਰਾ ਕੁਝ ਪ੍ਰੋਪਰ ਵਧੀਆ ਗਾ, ਜਾ ਕੇ ਤੁਸੀਂ ਦੇਖ ਸਕਦੇ ਹੋ। 1.25 ਰੇਟ ਹੈ, ਉੱਪਰ ਨੀਚੇ ਹੋ ਜਾਊਗਾ। ਤੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਜੀ, ਕੋਈ ਵੀ ਆ ਸਵਿਫਟ ਡਿਜ਼ਾਇਰ ਗੱਡੀ ਖਰੀਦਣ ਦਾ ਚਾਹਵਾਨ ਹੈਗਾ, ਆਪਣੇ ਕੋਲੇ ਬਹੁਤ ਸਾਰੇ ਕਮੈਂਟ ਆਉਂਦੇ ਹੁੰਦੇ ਆ ਡਿਜ਼ਾਇਰ ਗੱਡੀ ਵਾਸਤੇ, ਸਸਤੀ ਡਿਜ਼ਾਇਰ ਗੱਡੀ ਵਾਸਤੇ, ਤੇ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। 9 ਮਾਡਲ ਹੈ, 1.25 ਡਿਮਾਂਡ ਹੈ ਜੀ। ਨੰਬਰ ਬਾਈ ਦਾ ਜਿਨ੍ਹਾਂ ਦੀ ਗੱਡੀ ਹੈ 8195901820, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੂੰ ਆਹ ਗੱਡੀ ਪਸੰਦ ਆਈ ਹੈ। ਕੋਈ ਵੀ ਬੰਦਾ ਆ ਜੇ ਗੱਡੀ ਖਰੀਦਣ ਦਾ ਹੈਗਾ ਚਾਹਵਾਨ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਤੇ ਅੱਗੇ ਹੋਰ ਵੀ ਆਪਣੇ ਕੋਲੇ ਬਹੁਤ ਸਾਰੀ ਮਸ਼ੀਨਰੀਆਂ, ਤੇ ਇੱਦਾਂ ਨਾ ਸਮਝੋ ਵੀਡੀਓ ਖਤਮ ਹੋ ਗਈ, ਤੇ ਬਹੁਤ ਸਾਰੀ ਮਸ਼ੀਨਰੀਆਂ ਦਿਖਾਵਾਂਗੇ ਤੁਹਾਨੂੰ ਅੱਗੇ ਵੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਸਾਰੇ ਨੋਟ ਕਰ ਲਓ, ਨੀਚੇ ਹਮੇਸ਼ਾ ਚੱਲਦਾ ਰਹਿੰਦਾ। ਤੁਹਾਡੇ ਕੋਲੇ, ਤੁਹਾਡੇ ਯਾਰਾਂ ਮਿੱਤਰਾਂ ਕੋਲੇ, ਕੋਈ ਰਿਸ਼ਤੇਦਾਰਾਂ ਕੋਲੇ ਕੋਈ ਕੋਠੀ ਆ, ਘਰ ਆ, ਮਕਾਨ ਆ, ਕੋਈ ਗੱਡੀ, ਮੋਟਰਸਾਈਕਲ, ਕੋਈ ਥਾਰ, ਕੋਈ ਜੀਪ, ਕੁਛ ਵੀ ਹੈ ਚਾਹੇ, ਜੇ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਜੀ। ਆਪਣਾ WhatsApp number ਤੁਹਾਨੂੰ ਮਿਲ ਗਿਆ। ਆਪਣੇ ਕੋਲ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ, ਤੇ ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਕਮਿਸ਼ਨ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਬਾਕੀ ਜਿੰਨੇ ਤੁਸੀਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਭੇਜ ਦਿਓ, ਇੱਕ ਬੇਨਤੀ ਕਰੂੰਗਾ ਜੀ, ਹੱਥ ਜੋੜ ਕੇ ਬੇਨਤੀ ਹੈ, ਹਰ ਰੋਜ਼ ਮੈਂ ਕਹਿਣਾ ਹੁੰਦਾ ਵੀ ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਜਿੰਨੇ ਵੀ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਜੀ, ਵੱਧ ਤੋਂ ਵੱਧ ਭੇਜਿਆ ਕਰੋ ਮਸ਼ੀਨਰੀਆਂ ਤੇ ਰੇਟ ਸਹੀ ਲਾ ਕੇ ਭੇਜਿਆ ਕਰੋ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ, ਕੋਠੀ ਘਰ ਮਕਾਨ ਚਾਹੀਦਾ, ਕਮੈਂਟ ਵੀ ਲਾਜ਼ਮੀ ਕਰਿਆ ਕਰੋ, ਕਮੈਂਟ ਮੈਂ ਪੜ੍ਹਦਾ ਹੁੰਦਾ ਜੀ। ਤੇ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਚੈਨਲ ਨੂੰ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤੇ ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ। ਹੁਣ ਆਪਾਂ ਸਕੂਟੀ ਦੀ ਗੱਲ ਕਰਾਂਗੇ।
ਆਪਣੇ ਕੋਲ ਇੱਕ ਸਕੂਟੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ, 2012 ਮਾਡਲ ਹੈ, ਬਟਾਲਾ ਮਾਲਕ ਦਾ ਏਰੀਆ ਜੀ। ਰੇਟ ਦੀ ਆਪਾਂ ਗੱਲ ਕਰੀਏ ਤਾਂ ਕੁੱਲ 17,000 ਰੁਪਇਆ ਮੰਗਿਆ ਮਾਲਕ ਨੇ, ਬਾਕੀ ਉੱਪਰ ਨੀਚੇ ਹੋ ਜਾਊਗਾ, ਬਟਾਲੇ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ ਕਮੈਂਟ ਪਾਈ ਸੀਗੇ ਤੇ ਤੁਸੀਂ ਦੇਖੋ ਜੀ, ਸਕੂਟੀ 11/12 ਮਾਡਲ ਹੈ, ਚਲਾ ਕੇ ਦੇਖਣੀ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਇਹਨਾਂ ਨੇ ਲਗਵਾ ਰੱਖੀਆਂ। ਮਹਿੰਦਰਾ ਦੀ ਡੂਰੋ ਹੈ ਜੀ ਤੇ ਚਿੱਟੇ ਰੰਗ ਦੀ ਹੈ, ਵਧੀਆ ਕੰਡੀਸ਼ਨ ਹੈ, ਕੋਈ ਟੁੱਟੀ ਭੱਜੀ ਨਹੀਂ, ਕੋਈ ਸਕ੍ਰੈਚ ਨਹੀਂ, ਕੋਈ ਡੈਂਟ ਨਹੀਂ। ਮਤਲਬ ਕਿ ਮਾੜੇ ਮੋਟੇ ਸਕ੍ਰੈਚ ਚਲੋ ਵੱਖਰੀ ਗੱਲ ਹੈ ਜੀ, ਕਿਉਂਕਿ ਮਾਡਲ ਵੀ ਤੁਸੀਂ ਦੇਖੋ ਜੀ 12 ਤੇ 12 ਤੇ 12 24, 12 ਸਾਲ ਹੋ ਗਏ ਸੀ ਤੇ ਮਾੜਾ ਮੋਟਾ ਚਲੋ ਹੁੰਦਾ, ਪਰ 12 ਮਾਡਲ ਦੇ ਹਿਸਾਬ ਨਾਲ ਸਕੂਟੀ ਦੀ ਕੰਡੀਸ਼ਨ ਬਹੁਤ ਸਹੀ ਪਈ ਹੈ ਜੀ। ਤੇ ਨੰਬਰ 9417809820 ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਜਿਵੇਂ ਕਿ ਤੁਸੀਂ ਦੇਖੋਗੇ ਹੁਣ ਗੱਡੀ ਆਪਣੇ ਕੋਲੇ ਮਾਰੂਤੀ 800 ਗੱਡੀ ਪਹੁੰਚੀ ਹੈ, 2006 ਮਾਡਲ ਗੱਡੀ ਹੈ, ਮਾਰੂਤੀ 800 ਹੈ ਜੀ। ਏਸੀ ਹੀਟਰ ਓਕੇ ਹੈ, 0.2 ਵਾਲਾ ਇੰਜਣ ਹੈ ਜੀ, 60 ਤੋਂ 65 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਮਿਊਜ਼ਿਕ ਸਿਸਟਮ ਪੂਰਾ ਵਧੀਆ ਲੱਗਿਆ ਹੋਇਆ ਹੈ ਤੇ ਰਾਮਪੁਰਾ ਫੂਲ ਮਾਲਕ ਦਾ ਏਰੀਆ ਗਾ। ਜਾ ਕੇ ਕਿਸੇ ਨੇ ਦੇਖਣੀ ਹੈ, ਰਾਮਪੁਰਾ ਫੂਲ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ ਜੀ। ਰੇਟ ਕੁੱਲ 44,000 ਰੁਪਿਆ, HR number ਹੈ, ਹਰਿਆਣਾ ਨੰਬਰ ਹੈ, ਸਿਲਵਰ ਕਲਰ 'ਚ ਗੱਡੀ ਹੈ। ਗੱਡੀ ਦੇਖੋ ਤੁਸੀਂ, ਪੂਰੇ ਚਮਕਾਟੇ ਹੈ ਜੀ, ਪੂਰੇ ਚਮਕਾਰੇ ਮਾਰਦੀ ਆ ਤੇ ਜਾ ਕੇ ਦੇਖ ਸਕਦੇ ਹੋ। ਤੇ 44,000 ਦੇ ਵਿੱਚ ਮਤਲਬ ਕਿ ਰੇਟ ਹੋਰ ਵੀ ਹੋ ਜਾਊਗਾ, 44,000 ਤੋਂ ਥੱਲੇ ਹੀ ਸੌਦਾ ਹੋਊਗਾ। ਨੰਬਰ ਮਾਲਕ ਦਾ 98 554 096 95। ਗੱਡੀ ਆਹ ਤੁਸੀਂ ਦੇਖ ਲਈ। ਇੱਕ ਤੁਸੀਂ ਗੱਡੀ ਦੇਖੋ ਸਵਿਫਟ ਡਿਜ਼ਾਇਰ ਹੋਣਾ, ਗੱਡੀ ਬਹੁਤ ਚੰਗੀ ਆਪਾਂ ਆਹ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। Swift Dzire top model 16 model ਹੈ ਜੀ, ਪੈਟਰੋਲ ਤੇ ਗੱਡੀ ਹੈ, ਹੁਸ਼ਿਆਰਪੁਰ ਮਾਲਕ ਦਾ ਏਰੀਆ, 495 ਮਾਲਕ ਨੇ ਰੇਟ ਮੰਗਿਆਗਾ ਤੇ ਗੱਡੀ ਕੁੱਲ 49,200 ਚੱਲੀ ਹੋਈ ਹੈ ਤੇ ਮਾਲਕ ਦਾ ਨੰਬਰ 81 465 960 ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਮਿਲਦੇ ਹਾਂ ਜਲਦੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਜਲਦੀ ਤੋਂ ਜਲਦੀ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਮਿਲਦੇ ਹਾਂ ਜੀ। ਤੇ ਕਿਸੇ ਨੇ ਕੋਈ ਵੀ ਐਡ ਕਰਵਾਉਣੀ ਕਿਸੇ ਵੀ ਤਰ੍ਹਾਂ ਦੀ ਭੇਜੋ ਆਪਣੇ ਕੋਲੇ।